ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਣ ਪੱਟੀ ਤੋਂ ਪਹੁੰਚ ਕਰ ਸਕਦੇ। ਦੁੱਬਲੀ, ਬਰਵਾਲਾ, ਚੀਮਾ, ਇਹ ਥੋੜ੍ਹੀ ਦੂਰੀ ਤੇ ਜਿਹੜੇ ਪਿੰਡ ਨੇ। ਤਾਂ ਫੋਨ ਨੰਬਰ 9906388025, ਡੇਟ 31/3/2025। ਤੇ ਤੁਹਾਨੂੰ ਇੱਕ ਸਪੈਸ਼ਲ ਜਿਹਾ ਜਿਹੜਾ ਨਗ ਦਿਖਾਉਂਦੇ ਆ ਨੀਲੀ ਰਾਵੀ ਦਾ, ਤੇ ਕਰਦੇ ਆ ਇਹਦੀ ਡਿਟੇਲ ਤੁਹਾਡੇ ਨਾਲ ਸਾਂਝੀ। ਤੋਰਿਓ ਵੀਰ ਜੀ ਥੋੜ੍ਹਾ ਜਿਹਾ ਇਹਨੂੰ। ਬਿਲਕੁਲ ਝੋਟੀ ਦੀ ਏਜ ਦੀ ਗੱਲ ਕਰੀਏ ਤਾਂ 1.5 ਕੁ ਸਾਲ ਦੀ ਆ, 1.75 ਦੀ, ਬਿਲਕੁਲ ਮੂੰਹੋਂ ਖੀਰੀ ਆ। ਤੇ ਜਿਹੜੀ ਪਿਓ ਪੱਖ ਦੀ ਗੱਲ ਕਰੀਏ ਇਹਦੀ ਤਾਂ 480 ਦੀ ਆ। 480 ਪਹਿਲਾਂ CIRB Nabha, sorry, 480 ਪਹਿਲਾਂ CIRB ਨਾਭੇ ਵਾਲਿਆਂ ਕੋਲ ਸੀਗਾ, ਬਾਅਦ ਵਿੱਚ ABC ਵਾਲੇ ਵੈਰਾਵਾਲੀ ਕਰਨਾਟਕਾ ਵਾਲੇ ਰਾਜੀਵ ਸਰ ਹੋਣੀਂ ਲੈ ਗਏ। ਤੇ ਬਹੁਤ ਸੋਹਣੇ ਬੱਚੇ ਪਾਉਂਦਾ 480 ਵੀ। 480 ਪਹਿਲਾਂ CIRB ਨਾਭੇ ਵਾਲਿਆਂ ਕੋਲ ਸੀਗਾ, ਬਾਅਦ ਵਿੱਚ ABC ਵਾਲੇ ਵੈਰਾਵਾਲੀ ਕਰਨਾਟਕਾ ਵਾਲੇ ਰਾਜੀਵ ਸਰ ਹੋਣੀਂ ਲੈ ਗਏ। ਤੇ ਬਹੁਤ ਸੋਹਣੇ ਬੱਚੇ ਪਾਉਂਦਾ 480 ਵੀ। ਤੇ ਜਿਹੜਾ ਮਾਂ ਦਾ ਪੱਖ ਇਹਦੇ ਦੀ ਗੱਲ ਕਰੀਏ ਤਾਂ 17-18 ਲੀਟਰ ਜਿਹੜੀ ਇਸ ਟਾਈਮ ਵੀ ਚੱਲ ਰਹੀ ਆ। ਤੇ ਪਹਿਲੇ ਸੂਏ ਦੀ ਧੀ ਸੀ, ਤਾਂ ਪਹਿਲੇ ਸੂਏ ਦੇ ਵਿੱਚ ਵੀ ਕਰਮਾਂ ਵਾਲੀ ਨੇ 15 ਪਲੱਸ ਦਿੱਤਾ। ਤਾਂ ਦੂਜਾ ਸੂਆ ਸੂਈ ਆ, ਕੋਈ ਸੱਜਣ ਇਹਦੀ ਮਾਂ ਵੇਖਣਾ ਚਾਹੁੰਦਾ ਹੋਵੇ ਤਾਂ ਉਹ ਵੀ ਆਪਾਂ ਦਿਖਾ ਸਕਦੇ ਹਾਂ। ਗੱਲ ਕਰੀਏ ਇਹਦੀ ਫੇਸ ਕੁਆਲਿਟੀ ਦੀ, ਬਹੁਤ ਸੋਹਣਾ ਸਟ੍ਰੇਟ ਪਟਾ ਹੁੰਦਾ ਤੇ ਬਿੱਲੀ ਮਣਕੀ ਅੱਖ ਆ ਤੇ ਸਿੰਗੀ ਬਹੁਤ ਸੋਹਣੀ ਕਰਮਾਂ ਵਾਲੀ ਮੋੜਨ ਡਈ ਆ। ਬਿਲਕੁਲ ਸੋਹਣਾ ਸਿੰਗ ਜਿਹੜਾ ਗੋਲਾਈ ਦੇ ਵਿੱਚ ਮੋੜੂਗੀ, ਕਿਉਂਕਿ ਹਜੇ ਏਜ ਬਹੁਤ ਘੱਟ ਆ। ਤੇ ਚੌਂ ਪੈਰਾਂ ਤੇ ਮਾਰਕਿੰਗ ਆ। ਵੇਖੋ ਥੱਲੇ ਗੱਲ ਕਰੀਏ ਇਹਦੇ ਧੁੰਨ ਤੇ ਵੀ ਬਿਲਕੁਲ ਚਿੱਟਾ ਦਾਗ ਆ ਗਿਆ ਤੇ ਬਿਲਕੁਲ ਚੌਂ ਪੈਰਾਂ ਦੇ ਵਿੱਚ ਜਿਹੜੀ ਮਾਰਕਿੰਗ ਬਹੁਤ ਸੋਹਣੀ ਆ। ਤੇ ਪੂਛ ਜਿਹੜੀ ਅੱਧ ਤੋਂ ਵੱਧ ਜਿਹੜੀ ਇਹਦੀ ਸਫੇਦ ਆ ਗਈ ਆ ਤੇ ਬਹੁਤ ਚੰਗੀ ਆ। ਇੱਧਰ ਨੂੰ ਲੈ ਵੀ ਜੀ। ਤੇ ਚੰਗੀ ਇੱਕ ਵੱਡੀ ਮੱਝ ਬਣ ਕੇ ਤਿਆਰ ਹੋਊਗੀ। ਤੇ ਫਿਰ ਇਹ ਨਹੀਂ ਕਿ ਇਹ ਖੁਰਾਕ ਦੀ ਜੰਮੀ ਪਲੀ ਆ, ਦੁੱਧ ਦੇ ਨਾਲ ਜਿਹੜੀ ਇਹ ਪਾਲੀ ਗਈ ਹੈ ਚੰਗੇ ਨਾਲ ਚੰਗਾ ਪੁੱਠਾ ਝੋਟੀ ਦਾ ਤੇ ਬਹੁਤ ਰਾਜੀ ਆ। ਤੁਹਾਨੂੰ ਝੋਲੀ ਝਾਲੀ ਵੀ ਥੱਲਿਓਂ ਚੈੱਕ ਕਰਾਉਣੇ ਆ। ਬਹੁਤ ਸੋਹਣੀ ਆ ਝੋਲੀ ਵੀ ਕਰਮਾਂ ਵਾਲੀ ਦੀ, ਵੰਡ ਸਪੇਸ ਥਣਾਂ ਦੀ ਬਹੁਤ ਚੰਗੀ ਆ। ਚੈੱਕ ਕਰੋ।
ਚੰਗਾ ਕੱਦ ਕਾਠ ਆ ਝੋਟੀ ਦਾ। ਤੇ ਅੱਖ ਤੁਹਾਨੂੰ ਫੇਰ ਚੈੱਕ ਕਰਾ ਦਿੰਦੇ ਆ, ਬਿਲਕੁਲ ਸਾਈਡਾਂ ਰੈੱਡ, ਬਿਲਕੁਲ ਬਿੱਲੀ ਮਣਕੀ ਜਿਹੜੀ ਇਹਦੀ ਅੱਖ ਆ। ਤੇ ਬਿਲਕੁਲ ਮੱਥਾ ਜਿਹੜਾ ਸਟ੍ਰੇਟ ਪਟਾ ਜਿਹੜਾ ਆਉਂਦਿਆ, ਸਿੰਗੀ ਵੀ ਸੋਹਣੀ ਮੋੜਨ ਦੀ ਕਰਮਾਂ ਵਾਲੀ। ਤੇ ਰੇਟ ਆ ਇਹਦਾ ਜਿਹੜਾ ਬਿਲਕੁਲ ਲੈ ਦੇ ਜਿਹਾ ਮੁੱਲ ਹੋਊਗਾ, 31,500 ਰੁਪਈਆ ਮੁੱਲ ਆ, ਉਹਦੇ ਵਿੱਚੋਂ ਜਿਹੜਾ ਮਾਣ ਤਾਣ ਜ਼ਰੂਰ ਹੋਊਗਾ। 29,500 ਦੀ ਲੈ ਦੇ ਹੋਊਗੀ, ਉਹਦੇ ਵਿੱਚੋਂ ਵੀ ਜਿਹੜੀ ਛੋੜ ਕੀਤੀ ਜਾਊਗੀ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।